ਗੁਰੂ ਗ੍ਰੰਥ ਸੱਚੇ ਪਾਤਸ਼ਾਹ ਤਾਂ ਇਥੋਂ ਤੱਕ ਕਹਿੰਦੇ ਨੇ, ਸਾਧ ਕੀ ਮਹਿਮਾ ਵੇਦ ਨਾ ਜਾਣੇ। ਧਿਆਨ ਦਿਆ ਜੇ, ਸਾਡੇ ਹਿੰਦੁਸਤਾਨ ਦੇ ਮੁਤਾਬਕ ਜਿਹੜੇ ਸਨਾਤਨ ਮਤ ਨੂੰ ਮੰਨਣ ਵਾਲੇ ਸਾਡੇ ਭਰਾ ਨੇ, ਉਹਨਾਂ ਦੇ ਮੁਤਾਬਕ ਜਿਹੜੇ ਵੇਦ ਨੇ ਇਹ ਗਿਆਨ ਦਾ ਭੰਡਾਰ ਹਨ। ਲੇਕਿਨ ਵੇਦਾਂ ਦੇ ਹੁੰਦਿਆਂ ਬਾਣੀ ਦੀ ਲੋੜ ਕਿਉਂ ਪਈ? ਇਹ ਥੋੜ੍ਹਾ ਜਿਹਾ ਆਪਾਂ ਕਿਉਂਕਿ ਸਿੱਖ ਹਨ ਤੇ ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਮੰਨਦੇ ਹਾਂ, ਤੇ ਅਗਲੇ ਕਹਿੰਦੇ ਵੀ ਗਿਆਨੀ ਜੀ ਫਿਰ ਤੁਸੀਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਗੁਰੂ ਕਿਉਂ ਮੰਨਦੇ ਜੇ ਵੇਦ ਹੈ ਤੇ ਉਹਨਾਂ ਦੇ ਹੁੰਦਿਆਂ ਬਾਣੀ ਦੀ ਲੋੜ ਕੀ ਹੈ? ਇਹਦਾ ਜਵਾਬ ਗੁਰਮੁਖੋ ਇਹ ਹੈ, ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮੱਧੇ ਪਾਣੀ ਨਹੀਂ? ਇਹਦਾ ਅਰਥ ਇਹ ਹੈ ਵੀ ਜਿਵੇਂ ਧਰਤੀ ਤੇ ਮੀਂਹ ਪੈਂਦਾ ਹੈ ਤੇ ਥੱਲੇ ਪਾਣੀ, ਤੇ ਤੁਸੀਂ ਕਹੋਗੇ ਵੀ ਮੀਂਹ ਥੱਲੇ ਪਾਣੀ ਹੁੰਦਿਆਂ ਮੀਂਹ ਦੀ ਲੋੜ ਕਿਉਂ ਹੈ? ਮੀਂਹ ਦੀ ਲੋੜ ਇਸ ਕਰਕੇ ਧਰਤੀ ਦੇ ਥੱਲੇ ਗੁਰਮੁਖੋ ਕਿਤੇ ਪਾਣੀ ਖਾਰਾ, ਕਿਤੇ ਪਾਣੀ ਕੌੜਾ, ਕਿਤੇ ਪਾਣੀ ਕੱਲਰਾ, ਲੇਕਿਨ ਜਿਹੜਾ ਮੀਂਹ ਦਾ ਪਾਣੀ ਉਹ ਫਿਲਟਰ ਹੁੰਦਾ ਗੁਰਮੁਖੋ, ਉਹਦੇ 'ਚ ਕੋਈ ਕਮੀ ਨਹੀਂ ਹੁੰਦੀ। ਇਸੇ ਤਰ੍ਹਾਂ ਮੈਂ ਈਸਾਈ ਧਰਮ ਦੀ ਪੜ੍ਹਾਈ ਕੀਤੀ ਪੰਜ ਸਾਲ, ਹਿੰਦੂ ਧਰਮ ਦੇ ਗ੍ਰੰਥਾਂ ਦਾ ਮੁਤਾਲਿਆ ਕੀਤਾ, ਮੈਂ ਕੁਰਾਨ ਦਾ ਅੱਖਰ ਅੱਖਰ ਪੜ੍ਹਿਆ। ਜਿਹੜਾ ਕੁਰਾਨ ਹੈ ਨਾ ਤੁਹਾਡੇ ਕੋਲ, ਮੁਸਲਮਾਨ ਭਰਾ ਗੁੱਜਰ ਨੇ, ਉਹਨਾਂ ਦੀ ਮਾਲਾ ਦੀ ਤਸਬੀਹ ਦੇ ਸੌ ਮਣਕੇ ਨੇ। ਕਾਰਨ ਕੀ ਹੈ? ਕੁਰਾਨ ਵਿੱਚ ਕੇਵਲ ਤੇ ਕੇਵਲ ਅੱਲਾ ਦਾ ਸੌ ਨਾਂ ਹੈ ਤੇ ਕਹਿੰਦੇ ਬਾਕੀ ਦੇ ਨਾਂ ਗਲਤ ਹਨ। ਕੁਰਾਨ ਵਿੱਚ ਕਿਤੇ ਰਾਮ ਲਫ਼ਜ਼ ਨਹੀਂ ਮਿਲਦਾ, ਵੇਦਾਂ 'ਚ ਕਿਤੇ ਅੱਲਾ ਨਹੀਂ ਮਿਲਦਾ, ਲੇਕਿਨ GURBANI ਹੈ ਜਿਹੜੀ ਨਾ ਅੱਲਾ ਨੂੰ ਮਾੜੀ ਆਖੇ ਤੇ ਨਾ ਰਾਮ ਨੂੰ ਮਾੜੀ ਆਖੇ। ਇਹ ਕਹਿੰਦੇ ਨੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗਸਈਆਂ, ਕੋਈ ਅਲਾਹੇ, ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ। ਇਹ ਨਹੀਂ ਆਖਿਆ ਤੀਰਥਾਂ ਤੇ ਨਾ ਜਾਓ, ਹਾਂ ਆਖਿਆ ਵੀ ਤੀਰਥਾਂ ਤੇ ਜਾਣ ਦਾ ਆਹ ਢੰਗ ਹੈ ਗੁਰਮੁਖਾ, ਤੂੰ ਜਾਣਾ ਤਾਂ ਪਰ ਇਉਂ ਜਾਈਂ ਕਿਵੇਂ? ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਤੀਰਥ ਤੇ ਜਾ ਕਰਕੇ ਸ਼ਬਦ ਦੀ ਵਿਚਾਰ ਕਰੀ ਤਾਂ ਕਿ ਤੈਨੂੰ ਅੰਦਰ ਦੀ ਸਮਝ ਪੈ ਜਾਏ।